ਵੀ ਜਿਹੜੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਦੇ ਆ, ਉਹਨਾਂ ਨੂੰ ਹਰ ਕੋਈ, ਜਿਵੇਂ ਮੰਨ ਲਓ ਕੋਈ ਮਠਿਆਈ ਲਾ ਲਓ ਜਾਂ ਕੋਈ ਸਬਜ਼ੀਆਂ ਲਾ ਲਓ ਜਾਂ ਕੁਛ ਵੀ ਲਾ ਲਓ, ਜੇ ਢੱਕੀਆਂ ਹੋਣ ਤੇ ਹਰ ਕੋਈ ਬੜਾ ਖੁਸ਼ ਹੋ ਕੇ ਖਾਂਦਾ, ਲੇਕਿਨ ਜੇ ਨੰਗੀਆਂ ਪਈਆਂ ਹੋਣ ਤੇ ਉੱਤੇ ਮੱਖੀਆਂ ਬਹੁਤ ਸਾਰੀਆਂ ਬਹਿ ਜਾਂਦੀਆਂ ਨੇ ਤੇ ਉਹਨੂੰ ਕੋਈ ਖਾਣਾ ਪਸੰਦ ਨਹੀਂ ਕਰਦਾ, ਕਿਉਂਕਿ ਉਹਦੇ ਤੇ ਗੰਦ ਪੈ ਚੁੱਕਾ ਹੁੰਦਾ ਆ। ਇਹ ਇੱਕ ਆਮ, ਹਰ ਇੱਕ ਔਰਤ ਮਰਦ ਦੀ ਸੋਚ ਤੇ ਬੱਚਿਆਂ ਤੱਕ ਪਤਾ। ਲੇਕਿਨ ਅਸੀਂ ਕੀ ਵੇਖ ਰਹੇ ਹਾਂ ਕਿ ਸਾਡੇ ਸਮਾਜ 'ਚ ਕੁਝ ਸੋਸ਼ਲ ਮੀਡੀਆ ਤੇ ਕੁਝ ਕੁ ਕੁੜੀਆਂ, ਸਾਰੀਆਂ ਨਹੀਂ, ਕੁਝ ਕੁ ਕੁੜੀਆਂ ਜਾਂ ਕੁਝ ਕੁ ਬੰਦੇ ਇਹੋ ਜਿਹਾ ਗੰਦ ਪਾ ਕੇ ਬੈਠੇ ਨੇ। ਉਹ ਸਮਝਦੇ ਨੇ ਕਿ ਇਹਦੇ ਨਾਲ ਅਸੀਂ ਪਤਾ ਨਹੀਂ ਮਸ਼ਹੂਰ ਹੋ ਜਾਣਾ। ਮਸ਼ਹੂਰ ਨਹੀਂ ਹੋਣਾ, ਇਹਦੇ ਨਾਲ ਗੰਦ ਪੈਣਾ ਤੇ ਗੰਦੀਆਂ ਚੀਜ਼ਾਂ ਕਦੀ ਕੋਈ ਲਾਈਕ ਨਹੀਂ ਕਰਦਾ। ਹਾਂ, ਗੰਦ ਵੱਲ ਹਰ ਇੱਕ ਦੀ ਧਿਆਨ ਜ਼ਰੂਰ ਜਾਂਦੀ ਆ 1 ਜਾਂ 2 ਮਿੰਟ ਲਈ, ਉਦੋਂ ਬਾਅਦ ਹਰ ਕੋਈ ਕਹੂਗਾ ਇਹ ਤੇ ਗੰਦ ਆ ਯਾਰ, ਛੱਡੋ ਖਹਿੜਾ। ਇਸ ਕਰਕੇ ਜਿਹੜੀਆਂ ਕੁੜੀਆਂ ਗਲਤ ਵੀਡੀਓਜ਼ ਬਣਾਉਂਦੀਆਂ ਨੇ, ਗਲਤ ਕਮੈਂਟ ਪਾਉਂਦੀਆਂ ਨੇ, ਦੋਹਰੇ ਅਰਥਾਂ ਵਾਲੀਆਂ ਵੀਡੀਓ ਬਣਾਉਂਦੀਆਂ ਨੇ ਜਾਂ ਕੁਝ ਅਜਿਹਾ ਦ੍ਰਿਸ਼ ਪੇਸ਼ ਕਰਦੀਆਂ ਨੇ, ਇਹ ਗੱਲ ਉਹਨਾਂ ਨੂੰ ਸਮਝ ਲੈਣੀ ਚਾਹੀਦੀ ਆ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਕੋਈ ਚੰਗਾ ਜੀਵਨ ਸਾਥੀ ਨਹੀਂ ਬਣ ਸਕਦਾ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਕੋਈ ਲਾਈਕ ਨਹੀਂ ਕਰੂਗਾ। ਹਾਂ, ਫੁਕਰਬਾਜ਼ੀ ਹੁੰਦੀਆਂ ਨੇ, ਥੋੜ੍ਹੇ ਬਹੁਤੇ ਹੁੰਦੇ ਨੇ ਲੋਕ ਜਿਹੜੇ ਹਵਾ ਜ਼ਰੂਰ ਦੇਣਗੇ, ਲੇਕਿਨ ਜ਼ਿੰਦਗੀ ਦੇ ਵਿੱਚ ਇਕੱਲਾ ਮਸ਼ਹੂਰ ਹੋਣਾ ਜ਼ਿੰਦਗੀ ਨਹੀਂ ਬਸਰ ਹੁੰਦੀ। ਜ਼ਿੰਦਗੀ ਜਿਊਣ ਦੇ ਲਈ ਇੱਜ਼ਤ ਦਾ ਹੋਣਾ, ਮਾਣ ਦਾ ਹੋਣਾ, ਸਨਮਾਨ ਦਾ ਹੋਣਾ, ਹੌਸਲਾ ਹੋਣਾ, ਸਬਰ ਸੰਤੋਖ ਹੋਣਾ, ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ। ਜਿਹੜੀਆਂ ਕੁੜੀਆਂ ਇਹ ਕੰਮ ਕਰਦੀਆਂ ਨੇ ਜਾਂ ਜਿਹੜੀਆਂ ਔਰਤਾਂ ਇਹ ਕੰਮ ਕਰਦੀਆਂ ਨੇ, ਉਹ ਆਪਣੀਆਂ ਸਾਰੀਆਂ ਹੱਦਾਂ ਸਰਹੱਦਾਂ ਪਾਰ ਕਰਨ ਦੀ ਕੋਸ਼ਿਸ਼ ਕਰਦੀਆਂ ਨੇ, ਬੋਲਣ ਦੇ ਵਿੱਚ, ਉਹਨਾਂ ਦੇ ਕੱਪੜਿਆਂ ਦੇ ਵਿੱਚ, ਉਹਨਾਂ ਦੇ ਬਹਿਣ ਦੇ ਤਰੀਕੇ ਦੇ ਵਿੱਚ, ਕਿਉਂਕਿ ਉਹ ਸਮਝਦੇ ਸ਼ਾਇਦ ਇਹ ਬੜਾ ਵਧੀਆ, ਪਰ ਇਹ ਉਵੇਂ ਹੀ ਹੋਵੇਗਾ ਜਿਵੇਂ ਕਿਸੇ ਭੋਜਨ ਤੇ ਬਹੁਤ ਸਾਰੀਆਂ ਮੱਖੀਆਂ ਬਹਿ ਜਾਣ ਤਾਂ ਉਹਨੂੰ ਲੋਕੀ ਗੰਦ ਕਹਿਣ ਲੱਗ ਪੈਂਦੇ ਨੇ। ਤਾਂ ਫਿਰ ਆਪਾਂ ਆਪਣੇ ਆਪ ਨੂੰ ਕਿਉਂ ਇਹੋ ਜਿਹਾ ਸ਼ਬਦ ਖਵਾਉਣੇ ਆ ਕਿ ਸਾਨੂੰ ਕੋਈ ਕਹਵੇ ਕਿ ਇਹ ਗੰਦ ਆ? ਕਿਉਂਕਿ ਉਹ ਕੁੜੀਆਂ ਵੀ ਜਾਣਦੀਆਂ ਨੇ, ਉਹ ਔਰਤਾਂ ਵੀ ਜਾਣਦੀਆਂ ਨੇ, ਜਿਨ੍ਹਾਂ ਨੂੰ ਤੁਹਾਡੇ ਵਰਗੇ ਸੂਝਵਾਨ ਥੱਲੇ ਕਮੈਂਟ ਪਾਉਂਦੇ ਨੇ ਕਿ ਇਹ ਕੰਮ ਚੰਗਾ ਨਹੀਂ ਤੁਹਾਡਾ, ਇਹ ਕੰਮ ਬਹੁਤ ਬੁਰਾ ਆ। ਬਹੁਤ ਸਾਰੇ ਭੈਣ ਭਰਾ ਕਮੈਂਟ ਪਾ ਦਿੰਦੇ ਨੇ ਕਿ ਇਹ ਚੀਜ਼ਾਂ ਵਸਣ ਵਾਲੀਆਂ ਨਹੀਂ ਹੁੰਦੀਆਂ। ਕੱਲ੍ਹ ਨੂੰ ਔਲਾਦ ਪੈਦਾ ਹੋਣੀ, ਧੀਆਂ ਪੁੱਤ ਹੋਣੇ ਨੇ, ਉਹ ਜਦੋਂ ਉਹ ਕਹਿਣਗੇ, "ਮਾਂ, ਤੂੰ ਆਹ ਕੀ ਬੇਸ਼ਰਮਪੁਣਾ ਕਰਦੀ ਰਹੀ?" 15-20 ਸਾਲ ਤੇ ਝੱਟ ਗੁਜ਼ਰ ਜਾਂਦੇ ਨੇ, ਕਿੰਨਾ ਕੁ ਸਮਾਂ ਹੁੰਦਾ ਕਿ "ਮਾਂ, ਤੂੰ ਆਹ ਕੀ ਨੰਗੇਜਪਨ ਕਰਦੀ ਰਹੀ, ਤੈਨੂੰ ਕੋਈ ਸ਼ਰਮ ਨਾ ਆਈ, ਤੈਨੂੰ ਕੋਈ ਰੋਕਣ ਵਾਲਾ ਨਹੀਂ ਸੀ?" ਹੁਣ ਜਦੋਂ ਮਾਂ ਨੇ ਇਹ ਕੁਛ ਕੀਤਾ ਹੋਵੇਗਾ ਤੇ ਉਹ ਆਪਣੇ ਧੀ ਪੁੱਤਰ ਨੂੰ ਕਿਵੇਂ ਰੋਕੇਗੀ? ਇਹ ਗੱਲ ਤਾਂ ਫਿਰ ਸਵਾਲ ਤਾਂ ਜਵਾਬ ਮੰਗਣਗੇ ਹੀ। ਇਹ ਸਾਡੇ ਸਮਾਜ 'ਚ ਇੱਕ ਭਰਮ ਪਾਇਆ ਜਾ ਰਿਹਾ ਕਿ ਸੋਸ਼ਲ ਮੀਡੀਆ ਤੋਂ ਬੜੀ ਕਮਾਈ ਹੁੰਦੀ, ਸੋਸ਼ਲ ਮੀਡੀਆ ਤੋਂ ਬੜੀ ਕਮਾਈ ਹੁੰਦੀ। ਸੋਸ਼ਲ ਮੀਡੀਆ ਤੋਂ ਕੋਈ ਕਮਾਈ ਕਮੂਈ ਨਹੀਂ ਜੇ ਹੁੰਦੀ, ਇਹ ਸਾਰੀਆਂ ਹਵਾ 'ਚ ਗੱਲਾਂ ਨੇ। ਕਿੰਨੇ ਕੁ ਲੋਕਾਂ ਨੇ ਬਹੁਤ ਕਮਾਈਆਂ ਕਰ ਲਈਆਂ, ਕੋਠੀਆਂ ਗੱਡੀਆਂ ਪਾ ਲਈਆਂ ਜਾਂ ਕਿੰਨੀ ਕੁ ਇੰਡਸਟਰੀਆਂ ਬਿਜ਼ਨਸ ਸੈੱਟ ਕਰ ਲਏ ਨੇ, ਕੋਈ ਦੱਸੇਗਾ ਮੇਰਾ ਭੈਣ ਭਰਾ? ਹਾਂ, ਕਿਸੇ ਨੂੰ ਹੋ ਸਕਦਾ ਕਿਸੇ ਨੂੰ ਮਹੀਨੇ ਦੇ 20 ਡਾਲਰ ਆ ਜਾਂਦੇ ਹੋਣ, ਕਿਸੇ ਨੂੰ 50 ਡਾਲਰ ਆ ਜਾਂਦੇ ਹੋਣ, ਉਹ ਵੀ ਕਦੀ ਕਦੀ 2-4 ਮਹੀਨਿਆਂ ਬਾਅਦ। ਇਹ ਕਮਾਈਆਂ ਨਹੀਂ ਹੁੰਦੀਆਂ ਇੰਨੇ ਤੇ ਰੋਜ਼ ਹਰ ਮਨੁੱਖ ਦੇ ਕਿੰਨੇ ਖਰਚੇ ਨੇ ਅੱਜ ਦੇ ਸਮੇਂ 'ਚ।
ਜ਼ਿੰਦਗੀ ਦੇ ਵਿੱਚ ਪੈਸਾ ਆਪਣੀ ਮਿਹਨਤ ਨਾਲ ਕਮਾਓ। ਸੋਸ਼ਲ ਮੀਡੀਆ ਲੋਕਾਂ ਨੂੰ ਜਾਗਰੂਕ ਕਰਨ ਲਈ, ਚੰਗੀਆਂ ਗੱਲਾਂ ਸਾਂਝੀਆਂ ਕਰਨ ਲਈ, ਚੰਗਾ ਜੀਵਨ ਪੱਧਰ ਬਣਾਉਣ ਲਈ, ਚੰਗੀਆਂ ਜ਼ਿੰਦਗੀ ਨੂੰ ਬਿਹਤਰ ਜੀਉਣ ਦੇ ਲਈ ਬਣਿਆ ਹੋਇਆ, ਨਾ ਕਿ ਸੋਸ਼ਲ ਮੀਡੀਆ ਘਟੀਆਪਨ ਖਿਲਾਰਾ ਪਾਉਣ ਲਈ ਬਣਿਆ ਹੋਇਆ। ਮੈਂ ਆਸ ਕਰਦਾ ਉਹਨਾਂ ਭੈਣਾਂ ਤੋਂ, ਉਹਨਾਂ ਧੀਆਂ ਤੋਂ ਕਿ ਉਹ ਜ਼ਰੂਰ ਗੱਲ ਯਾਦ ਰੱਖਣ, ਕਿਉਂਕਿ ਇੱਜ਼ਤ ਗਈ ਨਹੀਂ ਜੇ ਮਿਲਣੀ। ਇੱਕ ਵਾਰੀ ਇੱਜ਼ਤ ਉੱਡ ਗਈ, ਬਰਬਾਦ ਹੋ ਗਈ, ਮੁੜ ਕੇ ਉਹਨੂੰ ਕਮਾਉਣਾ ਬਹੁਤ ਸਾਲ ਲੱਗਦੇ ਨੇ ਤੇ ਸਮਾਂ ਹੀ ਨਿਕਲ ਜਾਂਦਾ, ਜ਼ਿੰਦਗੀ ਗੁਜ਼ਰ ਜਾਂਦੀ ਆ। ਇਸ ਕਰਕੇ ਜਿਹੜੀ ਇੱਜ਼ਤ ਮਾਂ-ਬਾਪ ਨੇ ਬਣਾਈ ਆ, ਉਹਨੂੰ ਆਪਣੀ ਮਾਂ-ਬਾਪ ਦੀ ਇੱਜ਼ਤ ਨੂੰ ਬਰਕਰਾਰ ਰੱਖਣ ਤੇ ਐਵੇਂ ਸੋਸ਼ਲ ਮੀਡੀਆ ਤੇ ਗੰਦ ਨਾ ਪਾਉਣ, ਤੇ ਇਹ 'ਚ ਹੀ ਚੰਗੀ ਗੱਲ ਹੋਵੇਗੀ। ਨਹੀਂ ਤਾਂ ਜ਼ਿੰਦਗੀ 'ਚ ਵਸੇਬਾ ਨਹੀਂ ਹੋਣਾ। ਫਿਰ ਇੱਕ ਜਗ੍ਹਾ ਤੇ ਵਿਆਹ ਹੋਊਗਾ, ਉਹ ਟੁੱਟੂਗਾ, ਦੂਜੀ ਜਗ੍ਹਾ ਤੇ ਹੋਊਗਾ, ਉਹ ਟੁੱਟੂਗਾ, ਤੀਜੀ ਜਗ੍ਹਾ ਤੇ ਹੋਊਗਾ, ਉਹ ਟੁੱਟੂਗਾ, ਚੌਥੀ ਜਗ੍ਹਾ ਤੇ ਹੋਊਗਾ, ਟੁੱਟੂਗਾ। ਅਖੀਰ ਜਿਹੜਾ ਵਾ ਉਹਦਾ ਅੰਤ ਬਹੁਤ ਮਾੜਾ ਹੋਵੇਗਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਆਸ ਕਰਦਾ ਕਿ ਉਹ ਮੇਰੀਆਂ ਭੈਣਾਂ ਤੇ ਧੀਆਂ ਜ਼ਰੂਰ ਇਸ ਵਿਸ਼ੇ ਵੱਲ ਸੋਚਣ, ਜਿਹੜੀਆਂ ਇਹੋ ਜਿਹੀਆਂ ਵੀਡੀਓ ਬਣਾ ਰਹੀਆਂ ਨੇ ਜਾਂ ਬਣਾਉਣ ਬਾਰੇ ਸੋਚ ਰਹੀਆਂ ਨੇ।